ਤਪਦੀ ਗਰਮੀ ਦੇ ਵਿੱਚ ਫਿਰ ਵੀ ਇਸ ਸਥਾਨ ਦੀ ਸ਼ਰਧਾ ਦੇਖੋ। ਬਾਬਾ ਜੀ, ਇੰਨੀ ਗਰਮੀ ਹੈ, ਇਸ ਸਥਾਨ ਦੀ ਇਹੋ ਜਿਹੀ ਸ਼ਰਧਾ ਬਣ ਗਈ ਕਿ ਲੋਕ ਚੁਪਹਿਰਾ ਸਾਹਿਬ ਤੇ ਜਿਹੜੀ ਸੰਗਤ ਹੈ ਉਹ ਇਸੇ ਤਰੀਕੇ ਦੇ ਨਾਲ ਜੁੜਦੀ ਜਾ ਰਹੀ। ਕੀ ਕਹਿਣਾ ਚਾਹੁੰਦੇ ਹੋ ਅੱਜ ਮੌਕੇ?
ਤੁਹਾਨੂੰ ਮੈਂ ਇੱਕ ਗੱਲ ਕਹਾਂ ਬਈ ਸਾਹਿਬਜ਼ਾਦਿਆਂ ਨੂੰ ਠੰਡ ਲੱਗਦਾ ਸੀ, ਪਰ ਨਹੀਂ, ਉਹਨਾਂ ਦੇ ਕਹਿੰਦੇ ਪੋਕ ਤੁਖਾਰ ਨਾ ਵਿਆਪੀ ਕੰਠ ਮਿਲਿਆ ਹਰ ਨਾਉ। ਜਿਨ੍ਹਾਂ ਦੇ ਕੰਠ ਦੇ ਵਿੱਚ ਪ੍ਰਮਾਤਮਾ ਵਸ ਜਾਂਦਾ, ਉਹ ਨਾ ਸਰਦੀ ਦੇਖਦਾ ਨਾ ਗਰਮੀ ਦੇਖਦਾ, ਕਿਉਂਕਿ ਇਹਨਾਂ ਦੇ ਹਿਰਦਿਆਂ ਦੇ ਵਿੱਚ ਬਾਣੀ ਵਸ ਗਈ। ਨਾਲੇ ਅਸੀਂ ਕਹਿੰਦੇ ਬਾਣੀ ਹਿਰਦਿਆਂ ਨੂੰ ਠਾਰਦੀ ਆ, ਫਿਰ ਇੱਥੇ ਗਰਮੀ ਕਾਹਦੀ ਆ? ਇਹ ਸਿਰਫ ਗੁਰਬਾਣੀ ਨੂੰ ਮੇਨ ਰੱਖ ਕੇ ਕਰ ਰਹੇ ਨੇ, ਨਾ ਸਾਨੂੰ ਗਰਮੀ ਲੱਗਦੀ ਆ ਨਾ ਸਾਨੂੰ ਸਰਦੀ ਲੱਗਦੀ ਆ, ਬਸ।
ਇੰਨੀ ਸੰਗਤ ਦੂਰੋਂ ਦੂਰੋਂ ਪਹੁੰਚਦੀ ਹੈ ਇਸ ਅ, ਸਥਾਨ ਤੇ। ਵੈਸੇ ਵੀ ਬਹੁਤ ਸੰਗਤ ਅ, ਰੋਜ਼ਾਨਾ ਨਤਮਸਤਕ ਹੋਣ ਦੇ ਲਈ ਆਉਂਦੀ ਤੇ ਚੁਪਹਿਰਾ ਸਾਹਿਬ ਵਾਲੇ ਦਿਨ ਵਾਸਤੇ ਤਾਂ ਇੱਥੇ ਇਹੋ ਜਿਹੀ ਸੰਗਤ ਦੇਖਣ ਨੂੰ ਮਿਲਦੀ ਕਿ ਲੋਕ ਕਿੱਥੋਂ ਕਿੱਥੋਂ ਦੂਰੋਂ ਆਉਂਦੇ, ਪਾਣੀ ਦੇ ਲੰਗਰ ਲੱਗਦੇ ਆ, ਲੋਕ ਪੱਖੀਆਂ ਝੱਲਦੇ ਨਜ਼ਰ ਆ ਰਹੇ ਨੇ। ਕੀ ਕਹਿੰਦੇ, ਗੁਰੂ ਦੀ ਜਿਹੜੀ ਗੁਰਬਾਣੀ ਹੈ ਉਹ ਠੰਡਕ ਪਹੁੰਚਾਉਂਦੀ ਹੈ ਹਿਰਦੇ ਨੂੰ।
ਗੱਲ ਇਹ ਆ ਵੀ ਜਿੱਥੇ ਇੰਨੀ ਬਾਣੀ ਪੜ੍ਹੀ ਜਾਂਦੀ ਹੋਵੇ, ਉੱਥੇ ਤਾਂ ਹਰ ਇੱਕ ਦੀ ਮੁਰਾਦ ਪੂਰੀ ਹੁੰਦੀ ਹੈ। ਇਹ ਤੇ ਮੰਨ ਲਓ ਕਿਤੇ ਵੀ ਚਲੇ ਜਾਓ ਦਰਬਾਰ ਸਾਹਿਬ ਚਲੋ, ਪਹਿਲਾਂ ਕਿੰਨੇ ਕੁ ਲੋਕ ਉੱਥੇ ਜਪ ਕਰਦੇ ਸੀਗੇ ਗੁਰੂ ਰਾਮਦਾਸ ਦੇ ਟਾਈਮ, ਤੇ ਕਿੰਨੇ ਹੋ ਗਏ ਅੱਜ ਕੱਲ੍ਹ ਹੋ ਗਏ ਲੱਖਾਂ ਕਰੋੜਾਂ ਹੋ ਗਏ। ਕਿਉਂਕਿ ਜਿਹੜੀ ਬਾਣੀ ਆ ਨਾ, ਜਿੱਥੇ ਸਾਰੇ ਲੋਕ ਜਪ ਤਪ ਕਰਨ ਲੱਗ ਜਾਣ, ਉੱਥੇ ਆਟੋਮੈਟਿਕ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਹੋ ਜਾਂਦੀ ਆ ਬਸ।